ਜੀ ਸਰ ਕੀ ਨਾਮ ਹੈ ਜਪਨਾ ਸ਼ਾਮ ਸੁੰਦਰ ਜੀ ਕਿਹੜਾ ਮੋਲਾ ਜੀ ਮਾਉਂਟ ਵਿਊ ਕਲੋਨੀ ਜੀ ਅੱਛਾ ਜੀ ਇਹ ਕੀ ਵਾਰਦਾਤ ਹੋਈ ਹੈ ਜੀ ਇਹ ਜੀ ਅੱਜ ਜਦੋਂ ਅਸੀਂ ਦੁਪਹਿਰੀ ਮੈਂ ਸ਼ਹਿਰ ਨੂੰ ਝੱਲਾ ਸਕੂਟਰ ਤੇ ਮੈਂ ਨਾ ਪ੍ਰੋਫੈਸਰ ਅਰੋੜਾ ਜੀ ਆ ਅੱਛਾ ਜੀ ਤੇ ਉਹਨਾਂ ਦੇ ਘਰ ਦੇ ਬਾਹਰ ਇੱਕ ਸਾਈਕਲ ਖੜਾ ਸੀਗਾ ਤੇ ਮੈਨੂੰ ਸ਼ੱਕ ਹੋਈ ਕਿਉਂਕਿ ਮੈਨੂੰ ਪਤਾ ਵੀ ਜਿਹੜਾ ਚਿੜੀ ਚੋਰ ਨਾ ਸਾਡੀ ਸਾਰੀ ਕਲੋਨੀ ਜਾਂ ਸ਼ਹਿਰ ਚ ਸਾਰੇ ਚੋਰੀਆਂ ਕਰਦਾ ਇਹਦੇ ਸਾਈਕਲ ਨੂੰ ਤਾਲਾ ਹੈ ਨਹੀਂ ਸਾਨੂੰ ਪੁਲਿਸ ਵਾਲਿਆਂ ਨੇ ਦੱਸਿਆ ਸੀਗਾ ਵੀ ਪਛਾਣ ਹੈ ਇਹਦੀ ਤੇ ਮੈਂ ਜਦੋਂ ਦੇਖਿਆ ਸਾਈਕਲ ਨੂੰ ਤਾਲਾ ਹੈ ਨਹੀਂ ਤੇ ਉੱਥੇ ਪ੍ਰੋਫੈਸਰ ਪ੍ਰਕਾਸ਼ ਜੀ ਖ ਤੇ ਮੈਂ ਇਹਨਾਂ ਨੂੰ ਕਿਹਾ ਵੀ ਇਹ ਤਾਲਾ ਇਹ ਸਾਈਕਲ ਕੋਲੋਂ ਦਾ ਖੜਾ ਕਿੰਨੇ ਘੰਟਾ ਹੋ ਗਿਆ ਤੇ ਮੈਨੂੰ ਸ਼ੱਕ ਪੈ ਗਿਆ ਮੈਂ ਕਿਹਾ ਅੱਜ ਐਤਵਾਰ ਆ ਕਿਉਂਕਿ ਮੋਸਟਲੀ ਚੋਰੀਆਂ ਸਾਡੀ ਕਲੋਨੀ ਦੇ ਵਿੱਚ ਐਤਵਾਰ ਕਰਦਾ ਹੈ ਸ਼ਨੀਵਾਰ ਰਾਤੋਂ ਐਤਵਾਰ ਸ਼ਨੀਵਾਰ ਐਤਵਾਰ ਕਿਉਂਕਿ EMPLOYEES ਰਹਿੰਦੇ ਛੁੱਟੀ ਹੁੰਦੀ ਆ ਕਿਤੇ ਜਾਣਾ ਆਣਾ ਹੁੰਦਾ ਤੇ ਜੋ ਦੇਖਿਆ ਵੀ ਘੰਟਾ ਹੋ ਗਿਆ ਅਸੀਂ ਆਲੇ ਦੁਆਲੇ ਸਾਰੇ ਪੁੱਛ ਗਏ ਚ ਕੀਤੀ ਸਾਨੂੰ ਕੋਈ ਪਤਾ ਨਹੀਂ ਲੱਗਾ ਤੇ ਮੈਂ ਜਦੋਂ ਦੇਖਿਆ ਤੇ ਇਹ ਨਾ ਉਹਦੇ ਕਣਕ ਦੇ ਵਿੱਚ ਪਰਲੇ ਪਾਸੇ ਬਾਲਟੀਨ ਖਾਲੀ ਫੜੀ ਹੋਈ ਤੇ ਇਹ ਤੁਰਿਆ ਤੇ ਮੈਂ ਇਹਨੂੰ ਬਾਜਮਾਰੀ ਖੜ ਇਹ ਮੈਨੂੰ ਜਦੋਂ ਬਾਜਮਾਰੀ ਤੇਜ਼ ਹੋ ਗਿਆ ਤੇ ਮੈਨੂੰ ਸ਼ੱਕ ਪੈ ਗਿਆ ਮੈਂ ਸਕੂਟਰ ਚੁੱਕਿਆ ਦਵਾਦਮਾ 메ਨ ਰੋਡ ਤੇ ਐਸਡੀ ਸਕੂਲ ਦੇ ਸਾਹਮਣੇ ਤਰਸੀਮ ਟਾਬੇ ਦੇ ਕੋਲ ਦੀ ਬਾੜੀਆਂ ਵਾਲੇ ਦੇ ਨਾਲ ਹੀ ਟਰੱਕ ਬਾੜੀਆਂ ਵਾਲੇ ਦੇ ਨਾਲ ਉੱਥੇ ਪਹੁੰਚਾ ਤੇ ਉੱਥੇ ਖੜਾ ਮੈਂ ਇਹਦੇ ਕੋਲ ਗਿਆ ਮੈਂ ਇਹਨੂੰ ਪੁੱਛਿਆ ਮੈਂ ਕਿਹਾ ਵੀ ਤੂੰ ਕਿੱਥੋਂ ਉਧਰੋਂ ਕੀ ਕਰਕੇ ਆਇਆ ਕਹਿੰਦਾ ਮੈਂ ਤਾਂ ਇੱਥੇ ਤਾਂ ਰਹਿਣ ਵਾਲਾ ਤੇ ਹੱਥ 'ਚ ਇਹਨੇ ਬਾਲਟੀ ਖਾਲੀ ਪਈ ਹੋ ਉਹਦੇ ਵਿੱਚ ਇੱਕ ਜਾਲੀ ਰੱਖੀ ਜਿਹੜੇ ਸ਼ਹਿ ਚੋਣ ਵਾਲਿਆਂ ਦੀ ਹੁੰਦੀ ਹੈ ਇਹ ਕਹਿੰਦਾ ਮੈਂ ਤਾਂ ਇੱਥੇ ਤਾਂ ਰਹਿਣ ਵਾਲਾ ਮੈਂ ਇਹਨੂੰ ਫੜ ਲਿਆ ਜਿਹਦੇ ਗੱਲੇ ਤੋਂ ਫੜਿਆ ਇਹਨੇ ਮੇਰਾ ਹੱਥ ਪਰੇ ਕਰਕੇ ਤੇ ਮੈਨੂੰ ਧੱਕਾ ਦਿੱਤਾ ਤੇ ਮੈਂ ਉਥੋਂ ਨਾ ਗੋਹਾ ਸੀ ਥਲੇ ਉਥੋਂ ਸਲ ਤੇ ਉਧਰ ਕੁੱਤੇ ਪੈ ਗਏ ਮੈਨੂੰ ਤੇ ਮੈਂ ਦਵਦੋ ਕੁੱਤੇ ਭਜਾਏ ਤਾਂ ਉਥੇ ਡਾਂਗ ਪਈ ਸੀ ਤੇ ਮੈਂ ਕੱਲਾ ਹੀ ਨਾ ਮੈਂ ਪ੍ਰਵਾਹ ਨਹੀਂ ਕੀਤੀ ਮੈਂ ਇਹਦੇ ਕੱਲਾ ਹੀ ਮਗਰ ਦੌੜ ਪਿਆ ਤੇ ਮੇਰੇ ਨਾਲ ਫਿਰ ਬਰਨ ਹੁਣੀ ਸੀਗੇ ਤੇ ਭਾਰਤਵਾਜੀ ਸੀਗੇ ਇਹਨਾਂ ਨੂੰ ਵੀ ਮੈਂ ਘਰੋਂ ਬੁਲਾ ਲਿਆ ਸੀਗਾ ਉਥੇ ਸਾਈਕਲ ਦੇ ਕੋਲ ਹੀ ਜਦੋਂ ਬੁਲਾਇਆ ਤੇ ਭਾਰਤਵਾਜੀ ਨੂੰ ਮੈਂ ਕਿਹਾ ਤੁਸੀਂ ਰੋਡ ਤੇ ਖੜੇ ਹੋਵੋ ਤੇ ਮੈਂ ਤੇ ਬਰਨ ਨੂੰ ਅਸੀਂ ਵੜ ਕੇ ਕਣਕ ਚ ਜਣੀ ਸ਼ੋਰ ਨੂੰ ਜਿਹੜਾ ਤੁਹਾਡੇ ਵੱਲੋਂ ਮੱਲਾਵਾਸੀਆਂ ਦੀ ਮੱਲੇ ਦੇਖੋ ਜੀ ਜੇ ਸਾਡੇ ਮੱਲਾਵਾਸੀ ਨਾ ਹੁੰਦੇ ਤੇ ਫੜ ਨਹੀਂ ਸੀ ਹੁਣ ਕਿੱਦਾਂ ਦੇਖਦੇ ਆਂ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿ ਜਿਹੜਾ ਪੁਲਿਸ ਦਾ ਕੰਮ ਹੈ ਆਮ ਜਨਤਾ ਨੂੰ ਕਰਨਾ ਦੇਖੋ ਪੁਲਿਸ ਵੀ ਪੁਲਿਸ ਨੇ ਵੀ ਜ਼ੋਰ ਲਾ ਲਿਆ ਇਹਨੂੰ ਫੜਨ ਲਈ ਜੀ ਇਹ ਪੁਲਿਸ ਦੇ ਵੀ ਕਾਬੂ ਨਹੀਂ ਆਇਆ ਜੀ ਦੇਖੋ ਅਸੀਂ ਤਾਂ ਸਰਕਾਰ ਕੋ ਮੰਗ ਕਰਦੇ ਆਂ ਇੱਕ ਤਾਂ ਇਸ ਬੰਦੇ ਦੀ ਜਮਾਨਤ ਇਦਾਂ ਦਾ ਜਿੰਨੇ ਵੀ ਸ਼ਹਿਰ ਚ ਕੇਸ ਇਹਨੇ ਕੀਤੇ ਆ ਕਿੰਨੀਆਂ ਕਚੋਰੀਆਂ ਕਹਿੰਦੇ ਵੀ ਦੋ ਦਰਜਣ ਦੇ ਵੱਧ ਜਿਹੜੀਆਂ ਜਾਦਾ ਜਿਆਦਾ ਜਿਆਦਾ ਕਿੰਨੀਆਂ ਕਚੋਰੀਆਂ ਕੀਤੀਆਂ ਦੀ ਪਤਾ ਨਹੀਂ ਕਿਉਂਕਿ ਥਾਣਾ ਕੱਲ ਭਰਿਆ ਪਿਆ ਸੀਗਾ ਜੀ ਲੋਨਾਂ ਚੋਰੀਆਂ ਕੀਤੀਆਂ ਜੀ ਕਲੋਨੀ ਦੀ 15 ਚੋਰੀਆਂ ਕਲੋਨੀ ਦੇ 10-15 ਚੋਰੀਆਂ ਸਾਡੀ ਕਲੋਨੀ ਜੀ ਕਰ ਚੁੱਕਾ ਹੈ ਜੀ ਔਰ ਇਹ ਬੰਦਾ ਇਤਨਾ ਛਾਤਰਿਆ ਜੀ ਇਹਨੂੰ ਕਾਬੂ ਕਰਨਾ ਬਹੁਤ ਔਖਾ ਜੀ ਕੱਲ ਵੀ ਇਹ ਝਾੜੀਆਂ ਚ ਬੈਠਾ ਸੀ ਇਹਦੇ ਡਾਂਗ ਮਾਰੀ ਤਾਂ ਬਾਹਰ ਦੌੜਾ ਇਹ ਜੀ ਔਰ ਪ੍ਰਸ਼ਾਸਨ ਕੋ ਮੰਗ ਕਰਦੇ ਆ ਵੀ ਇਸ ਬੰਦੇ ਨੂੰ ਫੜ ਕੇ ਇਨਟੈਰੋਗੇ ਉਹ ਬੰਦੇ ਨੂੰ ਕਾਬੂ ਕਰੋ ਕਿਉਂਕਿ ਉਹਦੇ ਕੋਲ ਸੋਨਾ ਬਰਾਮਦ ਹੋਣਾ ਇਹਦੇ ਕੋਲ ਤਾਂ ਕੱਖ ਨਹੀਂ ਮਿਲਣਾ ਸਾਡੀ ਕਲੋਨੀ ਚ 270 70 ਨੰਬਰ ਕੋਠੀ ਹੈ ਉਹ ਕੱਲ ਵਿਆਹ ਗਏ ਸੀ ਇਹਨੇ ਉਹਨਾਂ ਦੀ ਗ੍ਰਿਲੀਆਂ ਤੋੜ ਕੇ ਤੇ ਉੱਥੋਂ ਸਮਾਨ ਚੋਰੀ ਕੀਤਾ ਸੀ ਜਿਹੜਾ ਅਸੀਂ ਮੌਕੇ ਤੇ ਸਾਰਾ ਇਹਦੇ ਕੋਲ ਜਿੱਥੇ ਬੈਠਾ ਸੀ ਨਾ ਇਹਨੇ ਉੱਥੇ ਟੋਆ ਕੜ ਕੇ ਦੱਬ ਦਿੱਤਾ ਸੀ ਕੀ ਕੀ ਸੀਗਾ ਜੀ ਜਿਹੜਾ ਤੁਸੀਂ ਖੜਿਆ ਸਮਾਨ ਕੰਗਣ ਸੀਗੇ ਡਾਲਰ ਸੀਗੇ ਆਸਟ੍ਰੇਲੀਅਨ ਮਲਿਕਟ ਵਗੈਰਾ ਸੀ 850 ਡਾਲਰ ਸੀ 850 ਡਾਲਰ ਸੀਗੇ ਤੇ ਅਮਰੀਕਨ ਡਾਲਰ ਸੀਗੇ 21 ਤੇ ਕੰਗਣ ਸੀਗੇ ਪੀਜੀਆਂ ਸੀਗੀਆਂ ਕੰਨਾਂ ਦੇ ਟੋਪਰ ਸੀਗੇ ਉਹ ਅਸੀਂ ਸਾਰੇ ਐਜ਼ ਇਟ ਇਜ਼ ਪਠਾਣੇ ਅਸੀਂ ਜਮ੍ਹਾਂ ਕਰਾਤੇ ਆ ਉਹਨਾਂ ਨੇ ਬਕਾਇਦਾ ਮਤਲਬ ਕਿ ਇਹਨੂੰ ਰਿਕਾਰਡ ਚ ਲਿਆਇਆ ਆਪਣੀ ਠੀਕ ਹੈ ਜੀ ਕੀ ਮੰਗੀ ਗਈ ਬਈ ਮੰਗ ਇਹ ਹੈ ਜੀ ਇਸ ਬੰਦੇ ਦੀ ਜਮਾਨਤ ਨਾ ਹੋਵੇ ਔਰ ਇਹ ਬੰਦੇ ਦੇ ਕੋਲੋਂ ਪੁੱਛੋ ਵੀ ਇਹਨੇ ਸਮਾਨ ਕਿੱਥੇ ਵੇਚਿਆ ਸਾਡੀ ਗਲੀ ਵਿੱਚ ਬਰਨ ਸ਼ਰਮੇ ਦੇ ਘਰ ਚੋਰੀ ਹੋਈ ਆ ਜੀ 12 ਲੱਖ ਦਾ ਗਹਿਣਾ ਹੀ ਲੈ ਗਿਆ ਉਥੋਂ ਯਾਨੀ ਕਿਸੇ ਸੁਨਿਆਰੇ ਨੂੰ ਵੇਚਿਆ ਹੋਵੇਗਾ ਔਰ ਇਹ ਉਹ ਸੁਨਿਆਰੇ ਨੂੰ ਫੜੋ ਉਹਦੇ ਕੋਲ ਸਮਾਨ ਬਰਾਮਦ ਹੋ ਜਾਣਾ ਸਾਰਾ ਇਹਦੇ ਕੋਲ ਤਾਂ ਕੱਖ ਵੀ ਹੈ ਨਹੀਂ ਹੋ ਔਰ ਇਹਦੀ ਜਮਾਨਤ ਜਿਹੜਾ ਦਿੰਦਾ ਅਸੀਂ ਉਸ ਬੰਦੇ ਦਾ ਡਟ ਕੇ ਵਿਰੋਧ ਕਰਾਂਗੇ ਜਿਹੜਾ ਬੰਦਾ ਜਮਾਨਤ ਦਿੰਦਾ ਜਿਹੜਾ ਲੰਬੇ ਸਮੇਂ ਤੋਂ ਇਸ ਤਰ੍ਹਾਂ ਚੋਰੀਆਂ ਹੋ ਰਹੀਆਂ ਆ ਪੁਲਿਸ ਪ੍ਰਸ਼ਾਸਨ ਨੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਰੁਕੇ ਦਾ ਦੇਖੋ ਕਾਰਗੁਜ਼ਾਰੀ ਪੁਰਸੇ ਕਾਬੂ ਹੀ ਨਹੀਂ ਆ ਰਹਿਆ ਸੀ ਜੀ ਇਹ ਇਹ ਤਾਂ ਕੱਲ ਮੈਨੂੰ ਫੋਨ ਆਇਆ ਸੱਤ ਬੰਦੇ ਦੇ ਮਗਰ ਦੌੜੇ ਸੱਤਾਂ ਦੇ ਕਾਬੂ ਨਹੀਂ ਆਇਆ ਇਹ ਬੰਦਾ ਜੀ ਇਹ ਸਾਨੂੰ ਦੋ ਵਾਰੀ ਚੱਕਵਾ ਪੁਲਿਸ ਵੀ ਇਹ ਤੋਂ ਇੰਨੀ ਦੁਖੀ ਸੀਗੀ ਕੱਲ ਪੁਲਿਸ ਵਾਲੇ ਵੀ ਕਹਿਣਗੇ ਕਹਿੰਦੇ ਵੀ ਸ਼ੁਕਰ ਆ ਇਹ ਅੱਜ ਸਾਡੇ ਕਾਬੂ ਆਇਆ ਉਹਨਾਂ ਵਾਲੀ ਸਿਰਦਰਦੀ ਦਾ ਕਾਰਨ ਬਣਿਆ ਸੀ ਹਾਂਜੀ ਯਾਨੀ ਪੁਲਿਸ ਉਹਨੇ ਫੜਾਇਆ ਗਿਆ ਆਮ ਜਨਤਾ ਨੇ ਜਿਹੜਾ ਚੋਰ ਛੜਦਾ ਪਹਿਲੀ ਵਾਰ ਜੇ ਅਸੀਂ ਫੜਨ ਗਏ ਸੀ ਕਿਤੇ ਚਕਮਾ ਤੇ ਕੇ ਨੱਟ ਗਿਆ ਸੀਗਾ ਆ ਦੂਈ ਵਾਰੀ ਸਾਨੂੰ ਇੱਥੇ ਇਹ ਪਹਿਲੋ ਵੀ ਇਹਨੂੰ ਫੜਨ ਲਈ ਸੀ ਅਜੇ ਇਹ ਟਾਂਡਾ ਰੋਡ ਤੇ ਭੰਗੀ ਪੁਲ ਚੋਂ ਇੱਥੇ ਥੱਲੇ ਛਾਲ ਮਾਰ ਕੇ ਦੌੜ ਗਿਆ ਸੀਗਾ ਠੀਕ ਹੈ ਹਾਂਜੀ ਹਾਂਜੀ ਮੈਂ ਜੀ ਐਡਵੋਕੇਟ ਚਮਸ਼ੀਰ ਸਿੰਘ ਭਾਰਤ ਦੁਆਜ ਮੇਰਾ ਨਾਮ ਅਰੋੜਾ ਕਲੋਨੀ ਕੱਕੋ ਦਾ ਮੈਂ ਰਹਿਣ ਵਾਲਾ ਹਾਂ ਜੀ ਸਰ ਅੱਜ ਮਾਦਾਪੁਰ ਥਾਣੇ ਦੇ ਬਾਹਰ ਕੱਟੇ ਹੋਏ ਆਂ ਤੀ ਕੋਲ ਅਹ ਦੇਖੋ ਇੱਕ ਪੁਲਿਸ ਨੇ ਚਲੋ ਕਿਤੇ ਨਾ ਕਿਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰ ਕਟੋ-ਕਟ ਇੱਕੋ ਹੀ ਚੋਰ ਦੇ ਵੱਲੋਂ 12 ਤੋਂ 15 ਲਗਾਤਾਰ ਚੋਰੀਆਂ ਔਰ ਇਸੇ ਲੋਕੇਲਿਟੀ ਦੇ ਵਿੱਚ ਟਾਂਡਾ ਰੋਡ ਦਸੂਹਾ ਰੋਡ ਚਿੰਤਪੁਰਨੀ ਰੋਡ ਆਦਮਵਾਲ ਦੇ ਏਰੀਏ ਦੇ ਵਿੱਚ ਕਟੋ-ਕਟ 12 ਤੋਂ 15 ਚੋਰੀਆਂ ਇਕੱਲਾ ਬੰਦਾ ਕਰ ਗਿਆ ਔਰ ਲੱਖਾਂ ਰੁਪਏ ਦੀ ਨਕਦੀ ਔਰ ਲੱਖਾਂ ਰੁਪਏ ਦੇ ਗਹਿਣੇ ਚੋਰੀ ਕਰਕੇ ਲੈ ਗਿਆ ਅੱਜ ਉਹ ਪੁਲਿਸ ਦੇ ਡਿੱਕੇ ਆ ਗਿਆ ਆ ਇਸ ਕਰਕੇ ਅਸੀਂ ਅੱਜ ਥਾਣਾ ਮਾਡਲ ਟਾਉਨ ਆਏ ਆ ਵੀ ਪੁਲਿਸ ਪ੍ਰਸ਼ਾਸਨ ਬਣਦੀ ਕਾਰਵਾਈ ਕਰੇ ਔਰ ਸਭ ਤੋਂ ਪਹਿਲਾਂ ਉਸ ਜੋਰ ਦੇ ਕੋਲੋਂ ਉਹਨਾਂ ਸੁਨਿਆਰਿਆਂ ਦਾ ਜਾਂ ਉਹਨਾਂ ਲੋਕਾਂ ਦਾ ਜਾਂ ਉਹਨਾਂ ਦੁਕਾਨਦਾਰਾਂ ਦਾ ਪਤਾ ਕਰਾਵੇ ਜਿਨ੍ਹਾਂ ਦੇ ਕੋਲ ਉਹ ਲਿਜਾ ਕੇ ਸੋਨਾ ਵੇਚਦਾ ਰਿਹਾ ਸਾਡੀ ਇਹ ਪੁਲਿਸ ਪ੍ਰਸ਼ਾਸਨ ਤੋਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਵੀ ਪੁਰਜ਼ੋਰ ਮੰਗਿਆ ਵੀ ਬੰਦਾ ਬਹੁਤ ਮੁਸ਼ਕਲ ਨਾਲ ਲੜ ਕੇ ਆਇਆ ਆ ਹੁਣ ਇਹਦੇ ਕੋਲੋਂ ਸਭ ਤੋਂ ਪਹਿਲਾਂ ਜਿਹੜਾ ਆ ਇੰਟਰੋਗੇਟ ਕਰਕੇ ਉਹਨਾਂ ਲੋਕਾਂ ਦੀ ਲਿਸਟ ਲਈ ਜਾਵੇ ਜਿਨ੍ਹਾਂ ਨੂੰ ਇਹ ਲਿਜਾ ਕੇ ਸੋਨਾ ਵੇਚਦਾ ਰਿਹਾ ਇਹ ਸਰ ਉਹਦੇ ਮਤਲਬ ਵੈਰੀਫਿਕੇਸ਼ਨ ਵੀ ਪੁਲਿਸ ਵੱਲੋਂ ਕਰਵਾਈ ਜਾ ਰਹੀ ਹੈ ਕਿ ਕਿਨੇ ਕਿਨੇ ਘਰਾਂ 'ਚ ਚੋਰੀ ਹੋਈ ਹੈ ਬਿਲਕੁਲ ਜੀ ਐਸ ਐਚ ਓ ਸਾਹਿਬ ਔਰ ਡੀ ਐਸ ਪੀ ਸਾਹਿਬ ਅੰਦਰ ਬੈਠੇ ਆ ਪੁਲਿਸ ਟੀਮ ਮੌਕੇ ਤੇ ਲੈ ਕੇ ਜਾ ਰਹੀ ਹੈ ਜਿਨ੍ਹਾਂ ਜਿਨ੍ਹਾਂ ਘਰਾਂ ਦੇ ਵਿੱਚ ਚੋਰੀ ਹੋਈ ਹੈ ਉੱਥੇ ਉੱਥੇ ਨੂੰ ਲੈ ਕੇ ਜਾ ਰਹੇ ਆ ਉਹਦੀ ਜਿਹੜੀ ਆ ਪਛਾਣ ਵੀ ਕਰਾਈ ਜਾ ਰਹੀ ਹੈ ਘਰਾਂ ਦੇ ਵਿੱਚ ਲੈ ਜਾ ਹਾਂਜੀ ਅ ਪੜੀ ਮੈਡਵੋਕੇਟ ਪੁਤਲ ਬਣਾ ਕਾਉਂਸਲਰ ਦਸ਼ਮੇਸ਼ ਨਗਰ ਤੋਂ ਅੱਜ ਇੱਕ ਬੁੱਗੀ ਚੋਰ ਫੜਿਆ ਹੋਰ ਵੀ ਕਈ ਨਾਮਾਂ ਤੋਂ ਮਸ਼ਹੂਰਾ ਦੱਸਦੇ ਪਏ ਇਹ ਸਾਰੇ ਜਿੰਨੀਆਂ ਫੈਮਲੀੀਆਂ ਖੜੀਆਂ ਅਧੀਆਂ ਹੋਣੀਆਂ ਮੇਰੇ ਖਿਆਲ ਨਾਲ 10% ਫ ਇਹ ਸਾਰਿਆਂ ਦੇ ਘਰਾਂ ਦੇ ਵਿੱਚ ਚੋਰੀਆਂ ਜਿਹੜੀਆਂ ਇਹ ਫੈਮਲੀ ਮੇਰੇ ਮਹੱਲੇ ਦੀਆਂ ਆਦੀਆਂ ਅੱਦੀਆਂ ਹਜੇ ਮੇਰੇ ਜਿਹੜੀਆਂ ਵਾਰਡ ਵਾਲੀਆਂ ਫੈਮਲੀ ਸਾਰੀਆਂ ਹੁੰਦੀਆਂ ਵੀ ਹੁਣ ਚੋਰ ਨੂੰ ਫੜਿਆ ਆ ਹੁਣ ਉਹਨੂੰ شناخت ਕਰਨ ਲਈ ਜਿੱਥੇ ਜਿੱਥੇ ਅੱਜ ਚੋਰੀ ਕੀਤੀ ਪਹਿਲਾਂ ਤਾਂ ਉਹ ਲੋਕ ਬੜੇ ਵਧਾਈ ਦੇ ਪਾਤਰ ਆ ਜਿਨ੍ਹਾਂ ਲੋਕਾਂ ਨੇ ਹਿੰਮਤ ਕਰਕੇ ਫੜਿਆ ਜੇ ਤੁਸੀਂ ਕਹਿ ਸਕਦੇ ਆਂ ਵੀ ਪੁਲਿਸ ਨੇ ਫੜਿਆ ਇਹ ਇਸ ਗੱਲ ਤੇ ਤੁਸੀਂ ਕਾਂਟਾ ਮਾਰਦੇ ਹੋ ਲੋਕ ਵਧਾਈ ਦੇ ਪਾਤਰ ਆ ਉਹ ਲੋਕਾਂ ਨੇ ਘੇਰਾ ਪਾ ਕੇ ਇਹਨੂੰ ਆਪਸ ਚ ਫੜ ਕੇ ਹੁਣ ਪੁਲਿਸ ਦੇ ਹੱਥ ਦਿੱਤਾ ਆ ਸਾਡੀ ਸਭ ਤੋਂ ਪਹਿਲੀ ਤਾਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਵੀ ਇਸ ਬੰਦੇ ਤੋਂ ਪੁੱਛਿਆ ਜਾਵੇ ਸੋਨਾ ਬੀਜ ਦਾ ਕਿ ਇਹ ਤੁਸੀਂ ਬੋਧਾ ਨਹੀਂਦਾ 50 ਲੱਖ ਰੁਪਏ ਤੋਂ ਤੱਪ ਜਾਣੀ ਜਿੰਨੀਆਂ ਇਹਨੇ ਚੋਰੀਆਂ ਕੀਤੀਆਂ ਪਿਛਲੇ 6 7 8 ਮਹੀਨਿਆਂ ਤੋਂ ਮੇਨ ਸਾਡਾ ਫੋਕਸ ਇਹੀ ਆ ਪੁਲਿਸ ਡਿਪਾਰਟਮੈਂਟ ਅੱਗੇ ਵੀ ਬੇਨਤੀ ਆ ਵੀ ਜੇ ਇੱਥੇ ਇਹ ਬੰਦਾ ਸਮਾਨ ਵੇਚਦਾ ਆ ਉਹਨੂੰ ਫੜ ਕੇ ਉਹਨੂੰ ਵੀ ਨਾਲ ਹੀ ਇਕੁਅਲੀ ਉਸ ਬੰਦੇ ਤੋਂ ਰਿਕਵਰੀ ਕਰਾਈ ਜਾਵੇ ਜਿਹੜੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਸਾਰੇ ਰਿਕਵਰੀ ਕਰਾਈ ਜਾਵੇ ਉਹਦੇ ਤੋਂ ਥੈਂਕ ਯੂ ਹਾਂਜੀ ਸਤਿ ਸ਼੍ਰੀ ਅਕਾਲ ਜੀ ਮੈਂ ਨਵਾਬ ਐਮਸੀ ਸ਼ਾਤਰੀ ਮੱਲਾ ਸ਼ਾਤਰੀ ਨਕਰਤੋਂ ਮੈਂ ਹੀ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਕਿ ਜੇ ਚੋਰ ਹੁਣੜਿਕੇ ਆ ਹੀ ਗਿਆ ਤੇ ਪੁਲਿਸ ਇਤੋਂ ਸਾਰੇ ਸਮਾਨ ਦੀ ਰਿਕਵਰੀ ਕੀਤੀ ਜਾਵੇ ਔਰ ਬੇਨਤੀ ਇਹ ਕਰਦੀ ਆ ਕਿ ਜਿੱਥੇ ਇਹ ਸੋਨਾ ਵੇਚਦਾ ਜਾਂ ਜਿੱਥੇ ਇਹ ਸਮਾਨ ਵੇਚਦਾ ਵਾ ਮੇਰੇ ਪਿੱਛੇ ਮੇਰੇ ਮਹੱਲੇ ਦੇ ਸਾਰੇ ਬੰਦੇ ਖੜੇ ਆ ਘੱਟੋ ਘੱਟ 15 ਤੋਂ 20 ਚੋਰੀਆਂ ਤਾਂ ਮੇਰੇ ਮਹੱਲੇ 'ਚ ਹੀ ਹੋ ਚੁੱਕੀਆਂ ਦੋ ਤਿੰਨ ਸਾਲ ਤੋਂ ਮੈਂ ਇਹੀ ਬੇਨਤੀ ਪੁਰ ਹਰੇਕ ਉਹਨਾਂ ਨੂੰ ਪ੍ਰੂਫ ਹੀ ਪੁਲਿਸ ਨੂੰ ਦਿੱਤਾ ਵਾ ਫੋਟੋਆਂ ਵੀ ਦਿੱਤੀਆਂ ਬਗੈਧਾ ਕਢਵਾਗੇ ਸੀ ਸੀਸੀਟੀਵੀ ਕੈਮਰੇਆ 'ਚੋਂ ਮੈਂ ਇਹੀ ਬੇਨਤੀ ਕਰਦਾ ਕਿ ਹੁਣ ਇਹ ਨਾ ਹੋਵੇ ਕਿ ਇਹਨੂੰ ਛੱਡ ਦਿੱਤਾ ਜਾਵੇ ਮੋੜ ਕੇ ਪੁੱਛ ਕੇ ਇੱਚ ਕਰਕੇ ਕੁਝ ਇੱਥੇ ਕਾਰਵਾਈ ਨਾ ਕੀਤੀ ਜਾਵੇ ਦੇਖੋ ਜੀ ਸਾ ਸਾਰੇ ਮਹੱਲੇ ਪਰੇਸ਼ਾਨ ਹੈ ਇੱਕ ਮਹੱਲਾ ਪਰੇਸ਼ਾਨ ਨਹੀਂ ਹੈਗਾ ਘੱਟੋ ਘੱਟ 15 ਤੋਂ 20 ਚੋਰੀਆਂ ਤਾਂ ਸਿਰਫ ਮੇਰੇ ਮਹੱਲੇ 'ਚ ਹੀ ਹੋਈਆਂ ਪਿਛਲੇ 2-3 ਸਾਲ ਤੋਂ ਤੇ ਮੈਂ ਇਹ ਹੀ ਬੇਨਤੀ ਕਰਦਾ ਕਿ ਇਹਨੂੰ ਇਸ ਵਾਰ ਨਾ ਇੱਥੇ ਜੋ ਵੀ ਸਮਾਨ ਇਹਦੇ ਕੋਲੋਂ ਰਿਕਵਰ ਕੀਤਾ ਗਿਆ ਮੇਰੇ ਮਹੱਲੇ ਦੇ ਬੰਦਿਆਂ ਨੂੰ ਸਾਰਿਆਂ ਨੂੰ ਤੋਂ ਸਨਕਸ਼ ਕੀਤੀ ਜਾਵੇ ਜਿਨ੍ਹਾਂ ਜਿਨ੍ਹਾਂ ਦੇ ਘਰਾਂ 'ਚ ਚੋਰੀਆਂ ਹੋਈਆਂ ਸਰ ਪਿੰਡ ਪੁਰਲਾ ਹਸਪਤਾਲ ਦੇ ਵਿੱਚ ਚੋਰੀ ਦਾ ਮਾਮਲਾ ਆਮਨੇ ਆਇਆ ਹੋਰ ਵੀ ਕੀ ਮਸਲੇ ਤੇ ਤੁਹਾਡੇ ਕੋਲ ਆਏ ਪੈਣੇ ਕੀ ਮਸਲਾ ਹੈ ਕੀ ਗੱਲ ਹੈ ਇਹ ਇੱਕ ਉਪਰਲਾ ਗੌਂਸਪੋਰ ਦੇ ਵਿੱਚ ਆਦਮਾਨਬਾਦ ਸਾਈਡ ਤੋਂ ਇੱਕ ਚੋਰ ਜਿਹੜਾ ਘਰ ਦੇ ਵਿੱਚ ਚੋਰੀ ਕਰਨ ਲਈ ਵੜਿਆ ਸੀਗਾ ਉਹਨੂੰ ਪੁਲਿਸ ਔਰ ਪਬਲਿਕ ਦੇ ਸਹਿਯੋਗ ਦੇ ਨਾਲ ਇਹਨੂੰ ਆਹੀਂ ਫੜਿਆ ਪੜ ਕੇ ਇਹਦੀ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ ਇਹਦੇ ਕੋਲੋਂ ਗੈਨੇ ਵੀ ਕੁਝ ਬਰਾਮਦ ਹੋਏ ਆ ਔਰ ਅਸੀਂ ਇਹ ਤੋਂ ਡੰਗਾਈ ਦੇ ਵਿੱਚ ਹੋਰ ਵੀ ਅਸੀਂ ਕੋਸ਼ਿਸ਼ ਕਰ ਲਈ ਇਹਦੇ ਖਿਲਾਫ ਅ ਕਸ਼ਿਸ਼ ਕਰਾਂਗੇ ਤੇ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਹਮ ਚੱਲਿਆ ਆਉਂਗਾ ਸੇ ਪਤਾ ਲੱਗਿਆ ਵੀ ਇਹਨੂੰ ਕੋਲ ਬਹੁਤ ਵੱਡੀ ਮਾਤਰਾ ਚ ਗਹਿਣੇ ਵੀ ਸੀਗੇ ਡਾਲਰ ਵੀ ਸੀ ਵਿਦੇਸ਼ੀ ਕਰੰਸੀ ਵੀ ਸੀ ਹਾਂਜੀ ਹਾਂਜੀ ਉਹ ਅਸੀਂ ਜਿਹੜੇ ਵੀ ਜਿਹੜੇ ਜਿਹੜੇ ਵੀ ਇਹਦੇ ਵਾਰਸ ਹੋਣਗੇ ਅਸੀਂ ਉਹਨਾਂ ਨੂੰ ਇਸ਼ਨਾਤ ਕਰਾ ਕੇ ਫਿਰ ਉਹਨੂੰ ਵਸੀ ਉਹਦੇ ਬੰਦੇ ਕਾਨੂੰਨੀ ਕਾਰਵਾਈ ਹੁਣ ਚਲਿਆ ਉਹ ਫਿਰਵਾਤੀ ਵੀਡੀਓ ਜਿਹੜੀਆਂ ਸਪੌਕ ਤੋਂ ਸਾਹਮਣੇ ਆਈਆਂ ਸਾਡੇ ਧਿਆਨ ਵਿੱਚ ਦੇਖਣ ਜਾ ਰਹੇ ਆ ਕਿ ਲੋਕ ਕਹਿੰਦੇ ਵੀ ਅਸੀਂ ਕਾਬੂ ਕਰ ਲਿਆ ਇਹਨੂੰ ਲੋਕਾਂ ਦੀ ਜਿਹੜੀ ਆ ਮੌਜੂਦਗੀ ਦੇ ਵਿੱਚ ਲੋਕਾਂ ਵੱਲੋਂ ਹਾਂਜੀ ਸਾਰੀ ਇਨਫੋਰਮੇਸ਼ਨ ਲੋਕਾਂ ਦੇ ਸਹਿਯੋਗ ਨਾਲ ਵੀ ਆ ਔਰ ਪੁਲਿਸ ਦੀ ਵੀ ਅਫਰਟਸ ਹੈਗੀ ਆ ਇਹਨਾਂ ਨਾਲ ਮਿਲ ਕੇ ਜੀ ਇਹਦਾ ਆਪਰੇਸ਼ਨ ਚਲਾ ਕੇ ਇਹਨੂੰ ਕਾਬੂ ਕੀਤਾ ਇਹਨਾਂ ਸ਼ਹਿਰ ਦੇ ਵਿੱਚ ਬਹੁਤ ਜਿਹੜੀਆਂ ਚੋਰੀਆਂ ਕੀਤੀਆਂ ਸੀ ਅਸੀਂ ਇਹਦੀਆਂ ਸਾਡੇ ਕੋਲ ਵੀਡੀਓ ਫੁਟੇਜ ਵੀ ਸੀਗੀ ਆ ਅਸੀਂ ਸਾਰਿਆਂ ਪਬਲਿਕ ਤੱਕ ਵੀਰਲ ਵੀ ਕੀਤੀਆਂ ਸੀ ਵੀ ਜੇਕਰ ਕਿਸੇ ਨੂੰ ਕੋਈ ਇਤਲਾਹ ਮਿਲਦੀ ਹੈ ਤੇ ਇਹਦੇ ਬਾਰੇ ਸਾਨੂੰ ਦੱਸਿਆ ਜਾਵੇ ਅੱਜ ਇਹ ਸਾਡੇ ਅੜਕੇ ਆ ਗਿਆ ਅਸੀਂ ਇਹਨੂੰ ਕਬੂਲ ਕਰਦੇ ਆਂ ਤੁਸੀਂ ਕੋਈ ਪਛਾਣ ਨਹੀਂ ਆ ਕੋਈ ਪਤਲ ਗਿਆ ਸਾਡੇ ਕੋਲ ਇਹਦੀ ਆਇਡੈਂਟੀਟੀ ਵੀ ਹੈਗੀ ਐ ਇਹ ਸਾਈਕਲ ਦੇ ਉੱਤੇ ਇਹ ਵਾਰਦਤ ਕਰਦਾ ਤੇ ਇਕੱਲਾ ਹੀ ਵਾਰਦਤ ਕਰਦਾ ਇਹਦੇ ਨਾਲ ਬਾਕੀ ਦੋਸ਼ੀ ਹੈਗੇ ਆ ਤੇ ਉਹਦੀ ਅਸੀਂ ਭਾਲ ਕਰ ਰਹੇ ਆਂ ਵੀ ਕੌਣ ਹੈ ਕੋਈ ਮੁੱਢਲੀ ਜਾਂਚ ਅਜੇ ਤੱਕ ਕੋਈ ਸਾਹਮਣੇ ਆਇਆ ਨਹੀਂ ਅਸੀਂ ਆਪਣੀ ਤਫ਼ਤੀਸ਼ ਕਰ ਰਹੇ ਆਂ ਤਫ਼ਤੀਸ਼ ਤੋਂ ਬਾਅਦ ਹੀ ਇਹਦੀ ਫਾਈਨਲ ਗਲਟ ਤੇ ਆਵੇ ਚਲੋ ਚੋਰ ਰਹਿਣ ਵਾਲਾ ਕਿੱਥੇ ਜਾਏ ਜੀ ਇਹ ਟਾਂਡਾ ਨੀਲਗੰਠਮੋਂ ਲਿਜਾਇਆ ਗਿਆ ਇਹ ਇੱਥੇ ਝੂਗੀਆਂ ਦੇ ਵਿੱਚ ਰਹਿੰਦੇ ਆ ਝੂਗੀਆਂ ਤੇ ਉਹਨੂੰ ਅਸੀਂ ਉਹਦਾ ਥਾਂਟ ਕਾਣਾ ਹੋਰ ਇਹਦਾ ਕੋਈ ਹੈ ਨਹੀਂ ਕਦੀ ਕਦੀ ਆਉਂਦਾ ਇੱਥੇ ਕੁਝ ਲੋਕਾਂ ਨੇ ਜਿਹੜਾ ਸਟਨਾਲ ਗੱਲ ਕਰਦੇ ਆ ਵੀ ਕਿਹਾ ਵੀ ਹੋ ਸਕਦਾ ਹੈ ਕਿ ਉਸ ਇਲਾਕੇ 'ਚ ਵੀ ਕੁਝ ਲੋਕਾਂ ਦੇ ਨਾਲ ਮਿਲੇ ਹੋਣ ਕਿਉਂਕਿ ਉਸ ਇਲਾਕੇ 'ਚ ਲੰਬੇ ਸਮੇਂ ਤੋਂ ਚੋਰੀਆਂ ਹੋ ਰਹੀਆਂ ਸੀ ਪਰ ਦਿਨ ਵੀ ਨਹੀਂ ਚੋਰੀਆਂ ਹੋ ਰਹੀਆਂ ਸੀ ਇਹ ਜੇ ਘਰ ਦੇ ਵਿੱਚ ਮੇਰੀ ਆਮ ਲੋਕਾਂ ਨੂੰ ਵੀ ਅਪੀਲ ਵੀ ਹੈ ਵੀ ਜੇ ਇਹਦੇ ਘਰ ਦੇ ਬਾਹਰ ਲੋਕ ਲਗਾ ਇਹ ਉਹਦੇ ਘਰ ਦੇ ਵਿੱਚ ਅੰਦਰ ਵੜ ਕੇ ਦੇਖ ਲੈਣਾਂ ਵੀ ਬਾਹਰ ਲੋਕ ਆ ਘਰ ਦੇ ਵਿੱਚ ਕੋਈ ਹੈ ਨਹੀਂ ਕੱਲਾ ਹੀ ਚੋਰੀ ਕਰਦਾ ਸੀ ਸਾਈਕਲ ਤੇ ਰੈਕਿੰਗ ਕਰਦਾ ਆਪਣੇ ਆਪ ਤੇ ਇਹਦੀ ਅਸੀਂ ਇਹਦੀ ਜਿਹੜੀ ਐ ਇੰਟਰੋਗੇਸ਼ਨ ਆ ਡੰਗਾਈ ਦੇ ਨਾਲ ਕਰ ਰਹੇ ਆ ਇਹਦਾ ਮੋਡਸ ਪਰਡੀ ਕੀ ਹੈਗਾ ਉਹਦੀ ਸਾਰੀਆਂ ਡਿਟੇਲ ਦੇ ਵਿੱਚ ਡੰਗਾਈ ਚ ਜਾ ਕੇ ਇਹਦੀ ਤਫਤੀਸ਼ ਚੋਂ ਚੱਲਦੇ ਆਂ